ਸਕੂਲ ਦੇ ਬੱਚਿਆਂ ਨੇ ਰੋਜ਼ ਕ- ਸ- ਸਕੂਲ ਜਾਣਾ ਘਰਾਂ ਤੋਂ, ਸੱਤ ਸੌ ਪੱਚੀ ਟਰੱਕ ਆਣ ਜਾਣਗੇ, ਮੀਨ ਇੱਕ ਮਿੰਟ 'ਚ ਇੱਕ ਟਰੱਕ ਨਿਕਲੂਗਾ। ਕੀ ਬੱਚਿਆਂ ਦੇ ਆਉਣ ਜਾਣ ਦੀ ਸੇਫਟੀ ਬਾਰੇ ਤੁਸੀਂ ਕੋਈ ਗੱਲ ਕੀਤੀ? ਸੋਸ਼ਲ ਸੇਫਟੀ ਬੱਚਿਆਂ ਦੀ, ਉਹਨਾਂ ਦੇ ਐਕਸੀਡੈਂਟ ਨਾ ਹੋਵੇ, ਉਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਰਿਪੋਰਟ ਦੇ ਵਿੱਚ?
स्पीड लिमिट से ज़्यादा गाड़ी नहीं चलेगी, पहली चीज़। दूसरी चीज़, सिक्योरिटी गार्ड वहाँ पे लगाए जाएंगे नियर बाई, अगर कोई स्कूल है, बच्चों वाला स्कूल है या हैबिटेट एरिया है।
रिपोर्ट में रिपोर्ट में कहाँ लिखा है ये के बारे में?
ਰਿਪੋਰਟ ਰਿਪੋਰਟ में लिखा आपने?
रिपोर्ट में कौन से पेज नंबर पे लिखा है सर?
हाँ सर, मिटिगेशन मेजर्स में देखिएगा आप ड्राफ्ट ई आई ए में।
कौन से पेज नंबर पे लिखा है रिपोर्ट में, बताइए। मेरे पास आपकी स्टडी रिपोर्ट है जी, मैं भी पेज निकालता हूँ जिसमें आपने लिखा है कि स्कूल के पास आप सिक्योरिटी गार्ड लगाएंगे। पेज नंबर बता दीजिए जी आप। ਇੱਥੇ ਆਪਾਂ ਪੈਂਚਰਾਂ ਦੀ ਦੁਕਾਨ ਡਿਸਕਸ ਨਹੀਂ ਕਰ ਰਹੇ, ਇੱਥੇ ਆਪਾਂ ਸੀਮਿੰਟ ਫੈਕਟਰੀ ਡਿਸਕਸ ਕਰ ਰਹੇ ਹਾਂ। ਫਿਰ ਇੱਥੇ ਚੱਲਵੀਆਂ ਗੱਲਾਂ ਨਹੀਂ ਜੀ। ਜੋ ਤੁਹਾਡੀ ਰਿਪੋਰਟ ਦੇ ਵਿੱਚ ਲਿਖਿਆ ਉਹਨੂੰ ਕਹੋ, ਜੇ ਨਹੀਂ ਹੈਗਾ ਤਾਂ ਨਾ ਕਹੋ। ਝੂਠ ਕਿਉਂ ਬੋਲਦੇ ਹੋ ਫਿਰ ਤੁਸੀਂ?
ਤੇ J S W industry ਹੈ, ਉਹਦੇ ਤੇ ਸਿਰਫ ਸੀਮੈਂਟ ਦੀ ਸੀਮੈਂਟ ਦੀ ਇੰਡਸਟਰੀ ਨੂੰ ਜੁਰਮਾਨਾ ਨਹੀਂ ਲੱਗਿਆ, ਜਿਹੜਾ ਕਿ ਦੋ ਹਜ਼ਾਰ ਇੱਕੀ ਬਾਈ ਚ ਲੱਗਿਆ ਸੀ ਦਸ ਲੱਖ ਦਾ। ਉਸ ਤੋਂ ਇਲਾਵਾ J S W ਦੇ ਸਟੀਲ ਪਲਾਂਟ ਨੂੰ ਵੀ ਜੁਰਮਾਨਾ ਲੱਗ ਚੁੱਕਾ ਹੈ। ਇਹ ਜਿਹੜੀ ਇੰਡਸਟਰੀ ਵਾਤਾਵਰਣ ਦਾ ਖਿਆਲ ਨਹੀਂ ਰੱਖ ਸਕਦੀ, ਲੋਕਾਂ ਦੀ ਸਿਹਤ ਦਾ ਖਿਆਲ ਨਹੀਂ ਰੱਖ ਰੱਖ- ਰੱਖ ਸਕਦੀ, ਉਹ ਇੰਡਸਟਰੀ ਪੰਜਾਬ ਦੇ ਵਿੱਚ ਲੱਗਣ ਦੇ ਕਾਬਿਲ ਨਹੀਂ ਹੈ। ਨਹੀਂ, ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ। ਪਹਿਲੇ ਤਾਂ ਆਪਣਾ ਸਵਾਲ ਪਾਉਣ ਤੋਂ ਪਹਿਲਾਂ, ਮੇਰਾ ਨਾਮ ਕਪਿਲ ਦੇਵ ਹੈ, ਸਨ ਆਫ ਸ਼੍ਰੀ ਜਗਦੀਸ਼ ਚੰਦਰ, ਇੱਕ ਸੌ ਛਿਆਸੀ ਬੀਆਰਐਸ ਨਗਰ, ਲੁਧਿਆਣਾ।
ਸਰ।
ਇਹਦੇ 'ਚ ਮੇਰਾ ਇਹੀ ਸਵਾਲ ਹੈ ਪਹਿਲਾਂ ਤਾਂ ਕਿ ਜਿਸ ਤਰ੍ਹਾਂ ਤੁਸੀਂ ਜਵਾਬ ਦਿੱਤਾ ਕਿ ਸਿਰਫ ਇੱਕ ਸੀਜ਼ਨ ਦਾ ਕੀਤਾ ਗਿਆ ਹੈ, ਕੀ ਫੈਕਟਰੀ ਉਸੇ ਸੀਜ਼ਨ 'ਚ ਚੱਲੇਗੀ, ਦਸੰਬਰ ਤੋਂ ਲੈ ਕੇ ਫਰਵਰੀ ਤੱਕ?
ਸਰ। सर, ऐसा है, जो स्टडी बेसिकली जो नॉर्म्स कह रहे हैं वो एक बेसलाइन सीजन में ही करते हैं सर। हम ड्राफ्ट।
ਬੇਸ ਲਾਈਨ ਤੁਸੀਂ ਕਿਸ ਤਰ੍ਹਾਂ ਡਿਸਾਈਡ ਕੀਤਾ?
है जी सर।
ਉਹ ਬੇਸ ਲਾਈਨ ਕਿਸ ਤਰ੍ਹਾਂ ਡਿਸਾਈਡ ਕੀਤਾ?
ई आई ए नोटिफिकेशन अपना M O F C C.
ਨਹੀਂ, ਤੁਸੀਂ ਤੁਸੀਂ ਦਸੰਬਰ ਤੋਂ ਫਰਵਰੀ ਹੀ ਕਿਉਂ ਚੁਣਿਆ, ਜਾਂ ਹੋਰ March ਜਾਂ ਕੋਈ ਹੋਰ ਕਿਉਂ ਨਹੀਂ ਲਿਆ?
Sir वो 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 डिपेंड नहीं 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 सर, वो ऐसा है कि हम लोग भी ना, नाबार्ड से एक्रेडिटेड है, कोई ऐसे नहीं है कि भाई आज से काम कर रहे हैं सर, हम इसमें तैंतीस साल से काम कर रहे हैं और बेसलाइन का हम दिसंबर भी ले लेते हैं, लेकिन इन्होंने जो जे एस डब्ल्यू है कंपनी ने सर, कंपनी ने फॉर्म लगाना था फरवरी में, तो और आप देखो एप्लीकेशन लगा दिया हमने फरवरी में, तो उससे पहले हमने स्टडी की है, उसका रीजन ही है सर।
ਉਹ ਤੁਹਾਡੀ ਮਰਜ਼ੀ। ਮਤਲਬ ਇਹ ਹੈ ਕਿ ਜਿੰਨਾ ਜਦੋਂ ਸਭ ਤੋਂ ਘੱਟ ਪੋਲਿਊਸ਼ਨ ਹੁੰਦਾ, ਤੁਸੀਂ ਉਦੋਂ ਹੀ ਇਹਦਾ ਜਿਹੜਾ ਜਿਹੜੇ ਵਾਤਾਵਰਣ ਦਾ ਪੋਲਿਊਸ਼ਨ ਸੀਗਾ, ਤੁਸੀਂ ਉਦੋਂ ਅਸੈਸ ਕੀਤਾ।
सर, इसमें कोई मैनिपुलेशन वाली बात नहीं है, इसमें हम समर सीजन भी ले लेते सर, इसमें हम पोस्ट मानसून भी ले लेते सर कोई।
ਹਾਰਵੈਸਟਿੰਗ ਸੀਜ਼ਨ, ਮਤਲਬ ਗਰਮੀਆਂ ਦਾ ਸੀਜ਼ਨ ਤੇ ਤੁਸੀਂ ਜਿਹੜਾ ਕਟਾਈ ਦਾ ਸੀਜ਼ਨ ਹੈ ਇਹ 'ਚ ਨਹੀਂ ਜੋੜਿਆ, ਉਦੋਂ ਦਾ ਪੋਲਿਊਸ਼ਨ ਨਹੀਂ ਜੋੜਿਆ। ਸਰ, ਮੈਂ ਪੁੱਛ ਰਿਹਾ ਕਿ ਨਹੀਂ, ਤੁਸੀਂ ਉਹਦੇ 'ਚ ਜੋੜਿਆ ਕਿ ਨਹੀਂ ਜੋੜਿਆ?
सर, फरवरी में फॉर्म लगाया है, फॉर्म लगाया कंपनी।
ਉਹਦੇ ਬਾਰੇ ਉਹਦੇ ਬਾਰੇ ਕੋਈ ਇਹਦੇ ਬਾਰੇ ਤੁਸੀਂ ਉਹਦੇ ਜਿਹੜੇ ਵਾਤਾਵਰਨ ਦਾ ਜਿਹੜਾ ਪ੍ਰਦੂਸ਼ਣ ਦੀ ਫਿਕਰਾਂ ਹੈਗੀਆਂ, ਤੁਸੀਂ ਅ, ਦ- ਜਿਹੜੇ ਗਰਮੀ ਦੀ ਤੇ ਜਿਹੜੇ ਹਾਰਵੈਸਟਿੰਗ ਯਾਨੀ ਕਿ ਕਟਾਈ ਦੀ ਤੁਸੀਂ ਸੀਜ਼ਨ ਦੀ ਨਹੀਂ ਜੋੜੀ, ਉਹਦੇ ਬਾਰੇ ਨਹੀਂ ਸੋਚਿਆ?
सर, विंटर में क्या मतलब कटाई तो अपने होती है, तो वो वाला सीजन नहीं जोड़ा सर।
ਮਤਲਬ ਵਿੰਟਰ 'ਚ ਕਟਾਈ ਤਾਂ ਹੁੰਦੀ ਨਹੀਂ ਜੀ। ਚਲੋ, ਹੁਣ ਮੇਰਾ ਪਹਿਲਾ ਸਵਾਲ ਹੁਣ ਆ ਪੀਪੀਸੀਬੀ ਲਈ ਹੈ।
ਸਰ, ਨੋਟ ਕਰਾ ਦਿਓ ਪਹਿਲਾਂ, ਮੇਰਾ ਨੋਟ ਕਰਤਾ ਸਰ ਪ੍ਰੋਸੀਡਿੰਗ।
ਆਹ ਨੋਟ ਕਰ ਲਿਆ ਕਿ ਤੁਸੀਂ ਨਹੀਂ ਕੀਤਾ ਜੀ ਉਹਦੇ 'ਚ।
ਤੁਸੀਂ ਸਿਰਫ ਤੁਸੀਂ ਸਿਰਫ ਸਰਦੀਆਂ 'ਚ ਕੀਤਾ, ਹਾਰਵੈਸਟਿੰਗ ਤੇ ਸਮਰ ਸੀਜ਼ਨ 'ਚ ਨਹੀਂ ਕੀਤਾ।
समर सीजन में नहीं किया, हाँ, वो नोट नहीं।
ਪੂਰੇ ਸਾਲ ਦਾ ਨਹੀਂ ਕੀਤਾ, ਸਿਰਫ ਦੋ ਮਹੀਨੇ ਵਾਸਤੇ ਕੀਤਾ।
सर एक्चुअली ये रैपिड ई आई ए रिपोर्ट है, इसमें तीन महीने का ही जोड़ा जाता है सर।
ਹਾਂ,
अब इसमें पूरी साल स्टडी नहीं की जाती।
ਇੱਕ ਹੈ ਉਹ ਆ, ਇੱਕ ਨਾ ਬੇਨਤੀ ਹੈ ਜੀ, ਆ ਪਿੱਛੇ ਵਾਲੇ ਸਪੀਕਰ ਚਲਾਓ ਜੀ ਪਲੀਜ਼। ਅਸੀਂ ਉਦੋਂ ਤੱਕ ਗੱਲਬਾਤ ਰੋਕਦੇ ਹਾਂ ਜਦੋਂ ਤੱਕ ਉਹ ਚੱਲਦੇ ਨਹੀਂ ਹੈਗੇ ਜੀ।
मैं मुझे बैठने दीजिए।
ਆ ਵੀ ਡੀਟੀ ਕਰੀ ਜਾਂਦਾ ਜੀ।
अच्छा
ਇੱਕ ਤਾਂ ਇਹ ਆਵਾਜ਼ ਘਟਾਓ ਜੀ ਇਹਦੀ, ਆਹ ਜਿਹੜੀ ਆ ਆ ਰਹੀ ਹੈ ਵਿੱਚ ਡਿਸਟਰਬੈਂਸ।
सर, सर सर।
ਇੱਕ ਪਿੱਛੇ ਵਾਲੇ ਸਪੀਕਰ ਚਲਾ ਦਿਓ, ਇੱਕ ਇਹਨੂੰ ਮਾਈਕ ਨੂੰ ਖੋਲੋ ਜਾਂ ਫਿਰ ਮਾਈਕ ਚੱਕ ਦਿਓ ਦੋਨੋਂ ਪਾਸੇ ਤੋਂ, ਸਾਡੀ ਆਵਾਜ਼ ਤਾਂ ਵੈਸੇ ਵੀ ਚਲੇ ਜਾਣੀ ਹੈ ਪਿੱਛੇ ਤੱਕ।
ਮੇਰਾ ਸਵਾਲ ਹੈ ਜੀ ਤੁਹਾਡੇ ਨਾਲ ਹੀ ਹੈ।
ਹਾਂਜੀ, ਦੱਸੋ।
ਤੁਸੀਂ ਕਿਹਾ ਸੀਗਾ ਕਿ ਸ਼ੁਰੂ 'ਚ ਕਿ ਜਿਹੜੀ ਰਿਪੋਰਟ, ਜਿਹੜੀ ਈ ਆਈ ਏ ਰਿਪੋਰਟ ਇਹਨਾਂ ਨੇ ਕੰਪਨੀ ਵਾਲਿਆਂ ਨੇ ਦਿੱਤੀ ਹੈ, ਉਹ ਤੁਸੀਂ ਉਹਨੂੰ ਪੜ੍ਹਿਆ, ਉਹਦੇ 'ਚ ਤੁਹਾਨੂੰ ਕੋਈ ਗਲਤ ਚੀਜ਼ ਲੱਗੀ ਕਿ ਉਹਨਾਂ ਨੇ ਗਲਤ ਰਿਕਾਰਡ ਦਿੱਤਾ ਹੋਵੇ?
ਹਾਂਜੀ। ਗਲਤ ਸਹੀ ਤਾਂ ਅਸੀਂ ਕਮੈਂਟ ਨਹੀਂ ਕਰਨਾ, ਇਹ ਸੀਆ ਸੀਕ ਨੇ ਉੱਥੇ ਡਿਸਾਈਡ ਕਰਨਾ, ਕਮੈਂਟ ਕੁਝ ਨਹੀਂ ਕਰਨਾ। ਇਹ ਅੱਜ ਦੀ ਪਬਲਿਕ ਹੀਅਰਿੰਗ ਸਿਰਫ ਇੰਡਸਟਰੀ ਦੀ ਤੇ ਜਨਤਾ ਦੇ ਵਿੱਚ ਕਰਵਾਉਣ ਦਾ ਜਰੀਆ।
ਮਤ
ਕਾਰਵਾਈ ਰਿਪੋਰਟ ਜਿਹੜੀ ਬਣੂਗੀ, ਉਹ ਐਸਡੀਐਮ ਸਾਹਿਬ ਦੇ ਅਧੀਨ ਕੀਤੀ ਜਾ ਰਹੀ ਆ, ਉਹਨੂੰ ਬਸ ਪ੍ਰੋਸੀਜਰ ਪੂਰਾ ਕਰਾਉਣਾ।
ਮਤਲਬ ਕਿ ਜੇ ਪਬਲਿਕ ਹੀਅਰਿੰਗ ਦੇ ਵਿੱਚ ਕੋਈ ਗਲਤ ਚੀਜ਼ ਰਹਿ ਜਾਂਦੀ ਹੈ ਰਿਪੋਰਟ ਦੇ ਵਿੱਚ ਲਿਖੀ ਹੋਈ, ਤੁਸੀਂ ਉਹਨੂੰ ਨਹੀਂ ਦੱਸੋਗੇ?
ਸਹੀ ਗਲਤ ਤੇ ਅਸੀਂ ਕਮੈਂਟ ਨਹੀਂ ਕਰਨਾ ਜੀ ਇਸ।
ਕਿਉਂ sir? Punjab pollution control board ਇੱਕ ਰੈਗੂਲੇਟਰੀ ਅਥਾਰਟੀ ਹੈ, ਉਹਦੀ ਡਿਊਟੀ ਬਣਦੀ ਹੈ ਕਿ ਜੇ ਫੈਕਟ ਵਿੱਚ ਗਲਤ ਦਿੱਤੇ ਹੋਏ ਨੇ ਕੀ ਉਹਨੂੰ ਦੱਸਣਾ ਪੀਪੀਸੀਬੀ ਦੀ ਡਿਊਟੀ ਨਹੀਂ ਬਣਦੀ?
ਹਾਂਜੀ। ਉਹ ਸਾਨੂੰ ਹਜੇ ਇਹਨਾਂ ਨੇ ਐਨ- ਸਾਡੇ ਕੋਲੋਂ ਇਹਨਾਂ ਨੇ ਕੋਈ ਪਰਮਿਸ਼ਨ ਨਹੀਂ ਲਈ। ਹਜੇ ਉਹਦੀਆਂ ਪਰਮਿਸ਼ਨਾਂ ਆਉਣਗੀਆਂ, ਉਦੋਂ ਸਾਡੇ ਵੱਲੋਂ ਐਨਾਲਾਈਜ਼ ਹੋਊਗਾ। ਜਿਹੜਾ ਇਹ ਪਬਲਿਕ ਹੀਅਰਿੰਗ ਦਾ ਪ੍ਰੋਸੀਜਰ ਆ, ਈਆਈਏ ਰਿਪੋਰਟ ਦਿੱਤੀ ਆ, ਉਹ ਤੇ ਜਿਹੜੇ ਤੁਹਾਡੇ ਵੱਲੋਂ ਕਮੈਂਟਸ ਆਉਣਗੇ, ਅੱਜ ਦੀ ਪਬਲਿਕ ਹੀਅਰਿੰਗ ਵਿੱਚ ਇਨਕਲੂਡ ਕਰਕੇ ਭੇਜਣੇ।
ਮੀਨਸ ਕਿ ਸਿਰਫ ਇਹੀ ਹੈ ਕਿ ਜੇ ਪਬਲਿਕ ਨੇ ਕੋਈ ਗਲਤ ਚੀਜ਼ ਦਾ ਜਵਾਬ ਦੇ ਦਿੱਤਾ ਜਾਂ ਗਲਤ ਚੀਜ਼ ਬਾਰੇ ਗੱਲ ਕਰਤੀ, ਉਸ ਤੋਂ ਇਲਾਵਾ ਪੀਪੀਸੀਬੀ ਇਹਦੇ ਵਿੱਚ ਕੋਈ ਰੋਲ ਪਲੇ ਨਹੀਂ ਕਰੇਗਾ।
ਜਿਹੜਾ ਨਹੀਂ, ਇਸ ਚ ਡਿਸੀਜਨ ਚ ਸਾਡਾ ਕੋਈ ਰੋਲ ਪਲੇ ਨਹੀਂਗਾ ਜਿਹੜਾ ਇਹ ਦੀ ਕਾਰਵਾਈ।
ਚਲੋ ਇੱਕ ਚੀਜ਼ ਦੱਸੋ ਮੈਨੂੰ, ਮੈਨੂੰ ਇੰਡਸਟਰੀ ਵਾਲਿਆਂ ਨਾਲ ਸਵਾਲ ਹੈ ਕਿ J S W ਦੇ ਕਿਸੇ ਸੀਮੈਂਟ ਪਲਾਂਟ ਨੂੰ ਅੱਜ ਤੱਕ ਵਾਤਾਵਰਣ ਦਾ ਜੁਰਮਾਨਾ ਲੱਗਿਆ ਹੈ?
ਜਾਂ ਕੰਪਨਸੇਸ਼ਨ।
ਵਾਤਾਵਰਣ ਦਾ ਜੁਰਮਾਨਾ ਲੱਗਿਆ ਕਦੇ ਵੀ? ਔਨ ਰਿਕਾਰਡ ਲਓ ਜੀ, ਇਹ ਰਿਕਾਰਡ ਤੇ ਲਾ ਲਓ ਕੀ ਕਹਿੰਦੇ ਆ ਕਿ ਵਾਤਾਵਰਣ ਦਾ ਜੁਰਮਾਨਾ ਨਹੀਂ ਲੱਗਿਆ। ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਕੋਈ ਜੁਰਮਾਨਾ ਨਹੀਂ ਲੱਗਿਆ ਸੀ ਦਸ ਲੱਖ ਰੁਪਏ ਦਾ। ਨੋਟ ਕਰਾਓ ਜੀ।
ਪਹਿਲਾਂ ਆਨਸਰ ਨੋਟ ਕਰਾ ਦਿਓ ਵੀ ਕਹਿੰਦੇ ਨਹੀਂ ਲੱਗਿਆ। ਨਹੀਂ
ਪਹਿਲੇ ਇਹਨਾਂ ਨੇ ਕਿਹਾ ਜੀ ਨਹੀਂ ਲੱਗਿਆ। ਮੈਂ J S W ਦੇ ਸੀਮੈਂਟ ਪਲਾਂਟ ਦੀ ਗੱਲ ਕਰ ਰਿਹਾ ਸਰ।
ਹਾਂ, ਗਏ ਨਹੀਂ
ਜੁਰਮਾਨਾ ਲੱਗਿਆ ਸੀ? ਵਾਤਾਵਰਣ ਦਾ ਨੁਕਸਾਨ ਕਰਨ ਦਾ ਜੁਰਮਾਨਾ ਲੱਗਿਆ ਸੀ? ਬਿਲਕੁਲ ਜੀ।
ਵਾਹ।
ਦੂਸਰਾ ਸਵਾਲ ਇੱਥੇ ਜਿਹੜਾ ਪੀਪੀਸੀਬੀ ਲਈ ਸਵਾਲ ਹੈ, ਥਰਮਲ ਪਲਾਂਟ ਨੂੰ ਅੱਜ ਤੱਕ ਦੇ ਵਾਤਾਵਰਣ ਦਾ, ਜਿਹੜਾ ਤਲਵੰਡੀ ਸਾਬੋ ਥਰਮਲ ਪਲਾਂਟ ਹੈ, ਉਹਨੂੰ ਵਾਤਾਵਰਣ ਦਾ ਨੁਕਸਾਨ ਕਰਨ ਦਾ ਜੁਰਮਾਨਾ ਲੱਗਿਆ?
ਇਹ ਵੇਖਣਾ ਪਊ ਜੀ, ਬੈਟਰ ਰਿਕਾਰਡ ਹੈ, ਕਿਉਂਕਿ ਇਹ ਤੁਸੀਂ ਇੰਡੀਵਿਜੂਅਲ ਤੌਰ ਤੇ ਲੈ ਸਕਦੇ ਹੋ।
ਸਰ ਜੁਰਮਾਨਾ, ਤੁਸੀਂ ਪੀਪੀਸੀਬੀ ਦੇ ਅਥਾਰਟੀ ਹੋ, ਇੱਥੇ ਵਾਤਾਵਰਣ ਦੀ ਗੱਲ ਹੋ ਰਹੀ ਹੈ।
ਹਾਂਜੀ ਹਾਂਜੀ।
ਰੀਸੈਂਟਲੀ ਜੁਰਮਾਨਾ ਲੱਗਿਆ ਨੇੜੇ ਹੁਣੇ ਪਿਛਲੇ ਕੁਝ ਦਿਨਾਂ 'ਚ ਹੀ।
ਨਹੀਂ, ਉਹ ਹੀਅਰਿੰਗ ਹੋਈ ਆ, ਉਹ ਚਲੋ ਬੈਠ ਲੱਗੀ ਆ, ਉਹਦੀ ਇਨਕੈਸ਼ ਤੇ ਡਿਸੀਜਨ ਹੋਇਆ।
ਹਾਂ, ਬੈਂਕ
ਪਰ ਉਹ ਜਿਹੜਾ ਇਹਦਾ ਪ੍ਰੋਸੀਜਰ ਦਾ ਪਾਰਟ ਆ, ਉਹ ਆਪਾਂ ਇਹ ਚੀਜ਼
ਤੁਸੀਂ ਜੁਰਮਾਨਾ ਲਾਉਣ ਦੀ ਸ਼ੁਰੂਆਤ ਕੀਤੀ ਕਿ ਨਹੀਂ ਕੀਤੀ?
ਨਹੀਂ, ਉਹਦਾ ਡਿਸੀਜਨ ਹੋਇਆ ਹੈ। ਹਾਂ।
ਕੀ ਹੋਇਆ ਹੋਇਆ ਜੀ?
ਉਹ ਵੇਖਣਾ, ਉਹ ਮੈਟਰ ਆਫ ਰਿਕਾਰਡ ਆ, ਹੀਅਰਿੰਗ ਹੋਈ ਆ, ਉਹ ਚ ਅਸੀਂ ਨੂੰ ਕਿਹਾ ਹੈ।
ਮਤਲਬ ਉਹਨੇ ਜਿਹੜੀ ਤੁਸੀਂ ਪ੍ਰੋਸੀਡਿੰਗ ਕਰ ਰਹੇ ਹੋ, ਜਿਹੜੀ ਹੀਅਰਿੰਗ ਚੱਲ ਰਹੀ ਹੈ, ਉਹਦੇ ਵਾਤਾਵਰਣ ਦੇ ਨੁਕਸਾਨ ਕਰਨ ਨੂੰ ਲੈ ਕੇ ਚੱਲ ਰਹੀ ਹੈ।
ਵਾਇਲੇਟਿੰਗ ਸੀਗਾ ਜੀ, ਇਹ ਵਾਇਲੇਟਿੰਗ ਸੀਗਾ।
ਵਾਇਲੇਸ਼ਨ ਹੈਗੀ ਹੈ ਨਾ? ਹਾਂ, ਤੇ ਆਹ ਨੋਟ ਕਰੋ ਜੀ ਕਿ ਤਲਵੰਡੀ ਸਾਬੋ ਸੀਮੈਂਟ ਪਲਾਂਟ ਨੂੰ ਜਿਹੜਾ ਵੀ ਵਾਇਲੇਸ਼ਨ ਨੂੰ ਲੈ ਕੇ, ਵਾਤਾਵਰਣ ਦੇ ਨੁਕਸਾਨ ਦੇ ਨੂੰ ਲੈ ਕੇ ਉਹਦੀ ਪ੍ਰੋਸੀਡਿੰਗਸ ਚੱਲ ਰਹੀਆਂ।
ਨੋਟ ਕਰਾਓ ਪਹਿਲਾਂ ਕਿ ਨੋਟ।
ਤੀਸਰਾ ਸਵਾਲ ਹੈ।
ਪੁੱਛ ਲਓ ਪਹਿਲਾਂ, ਨੋਟ ਕਰ ਲਿਆ।
ਹਾਂਜੀ, ਨੋਟ ਕਰ ਲਿਆ ਜੀ। ਹਾਂਜੀ, ਤੀਸਰਾ ਸਵਾਲ ਹੈ ਕਿ ਤੁਸੀਂ ਹੁਣ ਜਿਹੜੀ ਆਪਣੀ ਰਿਪੋਰਟ ਦਿੱਤੀ ਹੈ, E I A draft report industry ਲਈ ਹੈ, ਤੁਸੀਂ ਜਿਹੜਾ ਆਵਾਜ਼ ਦਾ ਪੋਲਿਊਸ਼ਨ ਹੈ ਉਹਦੇ ਬਾਰੇ ਕੋਈ ਆਪਣਾ ਦਿੱਤਾ ਹੈ ਰਿਪੋਰਟ ਦੇ ਵਿੱਚ ਕਿ ਨਾ ਸੱਤ ਸੌ ਪੱਚੀ ਨੋਇਜ਼ ਉਹਦੇ ਜਿਹੜੇ ਟਰੱਕ ਚੱਲਨੇ ਤੁਹਾਡੇ, ਉਹਦੇ ਕਰਕੇ ਸੜਕਾਂ ਦੇ ਉੱਤੇ, ਲੋਕਾਂ ਦੇ ਪਿੰਡਾਂ ਦੇ ਵਿੱਚ ਆਵਾਜ਼ ਦਾ ਕਿੰਨਾ ਪ੍ਰਦੂਸ਼ਣ ਵਧੇਗਾ, ਉਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਤੁਸੀਂ?
ਮਾਰੋ ਆਵਾਜ਼ ਆ ਜਾਓ ਹੁਣ, ਕਿੱਥੇ ਗਏ? ਕਰੋ ਮਜ਼ਾਕ ਕਰਦੇ ਇਹ ਕਿੱਥੇ ਗਏ? ਆ ਜਾਓ।
ਹਾਂਜੀ ਸਰ, ਇਹ ਸਵਾਲ ਬਹੁਤ ਨੇ, ਬਾਅਦ ਚ ਇਹ ਨਾ ਹੋਵੇ ਕਹਿਣਗੇ ਜੀ ਲੋਕਾਂ ਦੀ ਸੁਣਨੀ ਨਹੀਂ ਗੱਲ। ਹਜੇ ਲੋਕੀ ਬਹੁਤ ਖੜੇ ਨੇ, ਕਿਰਪਾ ਹਜੇ ਕੁਝ ਸਵਾਲ ਤਾਂ ਪਿਛਲੇ ਵੀ ਰਹਿੰਦੇ ਹੋਣਗੇ ਤੁਹਾਡੇ ਕੋਲ। ਅਗਲਾ ਸਵਾਲ ਵੀ ਨਾਲ ਹੀ ਲੈ ਲਓ ਕਿ ਜਿਹੜੇ ਸਕੂਲ ਦੇ ਬੱਚਿਆਂ ਨੇ ਰੋਜ਼ ਕ- ਸ- ਅ, ਸਕੂਲ ਜਾਣਾ ਘਰਾਂ ਤੋਂ, ਸੱਤ ਸੌ ਪੱਚੀ ਟਰੱਕ ਆਣ ਜਾਣਗੇ, ਮੀਨਸ ਇੱਕ ਮਿੰਟ 'ਚ ਇੱਕ ਟਰੱਕ ਨਿਕਲੂਗਾ। ਕੀ ਬੱਚਿਆਂ ਦੇ ਆਉਣ ਜਾਣ ਦੀ ਸੇਫਟੀ ਬਾਰੇ ਤੁਸੀਂ ਕੋਈ ਗੱਲ ਕੀਤੀ? ਸੋਸ਼ਲ ਸੇਫਟੀ ਬੱਚਿਆਂ ਦੀ, ਉਹਨਾਂ ਦੇ ਐਕਸੀਡੈਂਟ ਨਾ ਹੋਵੇ, ਉਹਦੇ ਬਾਰੇ ਕੋਈ ਜਾਣਕਾਰੀ ਦਿੱਤੀ ਰਿਪੋਰਟ ਦੇ ਵਿੱਚ?
ਇਹ ਨੋਟ ਕਰੋ ਜੀ, ਇਹ ਇਹ ਸਰ ਨੋਟ ਕਰੋ ਜੀ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ।
ਹਾਂਜੀ, ਤੁਸੀਂ ਨੋਟ, ਜੇ ਇੰਨੀ ਦੇਰ ਹੋ ਗਈ ਹੈ ਜੀ, ਮੀਨਸ ਤੁਹਾਡੇ ਕੋਲ ਇਹਦਾ ਜਵਾਬ ਨਹੀਂ ਹੈਗਾ। ਤੁਸੀਂ ਉਹਦੀ ਨੋਇਸ ਪੋਲਿਊਸ਼ਨ ਦੀ ਕੋਈ ਲੱਗਦਾ ਉਹਦੇ ਵਿੱਚ ਜਾਣਕਾਰੀ ਨੋਟ ਨਹੀਂ ਕੀਤੀ ਹੋਈ ਕਿ ਨੋਇਸ ਪੋਲਿਊਸ਼ਨ ਕਿੰਨਾ ਵਧੇਗਾ।
सर, हमने नॉइज़ पोल्यूशन की स्टडी की है और इसमें आठ लोकेशन पे हमने स्टडी की है। जो इसके पैरामीटर इसमें जो बताए गए ऑब्जर्वेशन, उसमें ये है कि जो आठ लोकेशंस हैं, उन एट लोकेशंस में नॉइज़ लेवल उनचास पॉइंट एक डेसिबल से चौवन पॉइंट एक डेसिबल तक डे टाइम में रहा है।
ਠੀਕ ਹੈ।
ठीक है सर, और अड़तीस पॉइंट छह टू तैंतालीस पॉइंट तीन नाइट टाइम में रहा है।
ਠੀਕ ਹੈ, ਹੁਣ ਇੱਕ ਚੀਜ਼ ਦੱਸੋ।
ਸਰ।
ਰੈਜ਼ੀਡੈਂਸ਼ੀਅਲ ਲੋਕੈਲਿਟੀ ਦੇ ਵਿੱਚ ਮੈਕਸਿਮਮ ਡੈਸੀਬਲ ਕਿੰਨੇ ਹੁੰਦੇ ਆ ਨੋਇਸ ਪੋਲਿਊਸ਼ਨ ਦੇ?
ਸਰ।
रेजिडेंशियल रिहायशी ਇਲਾਕਿਆਂ ਦੇ ਵਿੱਚ, रिहायशी इलाकों में नॉइज पोल्यूशन का मैक्सिमम लेवल क्या है?
सर मैक्सिमम लेवल सर पचपन है डे टाइम में।
डे टाइम का पचपन है, तो आपका अभी पचपन आ रहा है।
हाँ जी सर।
जब आपकी गाड़ियां निकलेंगी रोज, दिन रात गाड़ियां चलेंगी सर, दिन रात गाड़ियां चलेंगी तो उससे नॉइज पोल्यूशन बढ़ेगा।
सर रेजिडेंशियल इलाके का है। हाँ बिल्कुल बढ़ेगा सर।
हाँ बढ़ेगा ना, नोट करो जी।
उसके हम सर
ਗੱਡੀਆਂ
ਨੋਟ ਕਰੋ।
आगे
गाड़ियों गाड़ी चलने से
ਨੋਟ ਕਰੋ, ਨੋਟ ਨੋਟ किया ਜਾਏ ਜੀ।
सर हम एक सेकंड, मेरा मेरी बात भी सुन लीजिए सर। आप जो बोल रहे हैं वो वो गाड़ियाँ चलेंगी, मशीनरी भी चलेगी, नॉइज बढ़ता है, लेकिन मिटिगेशन मेजर्स वहाँ पे हैं, उन पे भी आप फोकस कीजिए।
हाँ
जो मशीनरी लगाई जाएगी वो लेटेस्ट होगी, नॉइज क्रिएट ही नहीं करेगी।
सर, मशीनरी की बात बाद में आएगी, पहले मैं गाड़ियों की बात कर रहा हूं।
सर
जो गाड़ियां सात सौ पच्चीस टिप्पर है आपके, हाँ
नहीं सर, सर उससे नॉइज बढ़ेगा, लेकिन उसका मिटिगेशन मेजर्स भी हमने दिया है, आप उस प्रोसेस को नहीं।
सर, कैसे गाड़ियों के साथ कुछ लगाएंगे सड़कों पे?
सर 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 मैं बता रहा हूँ, मैं बता रहा हूँ सर,
मैं फैक्ट्री के अंदर की बात नहीं कर रहा हूं अभी सर, पहले मैं फैक्ट्री के अंदर की बात नहीं कर रहा हूं, बाहर कैसे करेंगे जो सड़कों पे ट्रक चलेंगे?
बाहर की बता रहा हूँ, मैं बता रहा हूँ सर। जो रोड हमारा जो होगा अप्रोच रोड मान लो आप, जो मेन रोड को कनेक्ट करेगा सर, रोड को हम डेवलप करेंगे, नियर बाई रोड होंगे विलेजेस को, उनको डेवलप करेंगे सर। हम स्प्रिंकलर सिस्टम वहाँ लगाएंगे, वाटर स्प्रिंकलर टैंक लगाएंगे, ठीक है। हम ग्रीन बेल्ट डेवलप कर रहे हैं सर, वहाँ पे जो हैबिटेशन वाला एरिया है वहाँ ग्रीन बेल्ट डेवलप कर रहे हैं कि इनकी तरफ नॉइज नहीं जाए। हम अप्रोच रोड में गांव को अवॉइड कर रहे हैं सर।
आपने जो ग्रीन बेल्ट है, आपने वो ग्रीन बेल्ट के लिए जगह ली हुई है गांव के आसपास?
नहीं, अप्रोच रोड तो लेंगे ना सर, चलेगा
गांव के आसपास हमने वो भी जगह लेनी है आपने
सर, गांव के आसपास नहीं, अप्रोच रोड जो जाएगा वो सर गांव को छोड़ के जाएगा।
सर। अप्रोच रोड, मैं अप्रोच रोड की बात नहीं कर रहा हूं, मानसा बठिंडा जो आपकी रोड है, इसके ऊपर नॉइज पोल्यूशन कैसे कम होगा?
हाँ हाँ सर, मानसा बठिंडा रोड जो है सर, उस रोड पे नॉइज पोल्यूशन के लिए अलग से कोई हमने ऐसा पैरामीटर नहीं बताया जो अप्रोच रोड है
ਹਾਂਜੀ, ਬਸ ਨੋਟ ਕਰ ਲਈ ਜੀ, ਪ੍ਰਾਵਧਾਨ
मैं नोट करो जी, पहली बात, नहीं नहीं एक मिनट, गाड़ियों से उस रोड पे पोल्यूशन बढ़ेगा, नॉइज पोल्यूशन, एयर पोल्यूशन बढ़ेगा, बढ़ेगा जी, नोट करो जी। तो उसके लिए इन्होंने सर सर देखिए, उस पर आपने अभी कहा है उसके लिए आपने कोई भी प्रावधान नहीं रखा है। हाँ बस यहीं पे रखिए ना
ਨੋਟ ਕਰੋ ਜੀ, ਨੋਟ ਕਰੋ ਜੀ, ਇਹ ਪ੍ਰਾਵਧਾਨ ਹਲੇ ਹੈ ਨਹੀਂ ਸਰ।
मिटिगेशन बताया सर।
सर।
ਪੀਪੀਸੀਬੀ ਨੋਟ ਕਰੇ ਜੀ, ਪ੍ਰਾਵਧਾਨ ਹਲੇ ਹੈ ਨਹੀਂ ਕੋਈ ਵੀ ਨਾ ਪਿੰਡਾਂ ਦੇ ਵਿੱਚ ਸੜਕਾਂ ਦੇ ਨਾਲ ਕੋਈ ਲੈਂਡ ਆ ਸਾਡੇ ਕੋਲ।
ऑलरेडी पचास डेसिबल जो आपकी है वो नॉइस है वहां पे, और जो उसकी रेजिडेंशियल की रेंज है, पीपीसीबी वाले बता दें पचास मैक्सिमम होती है।
सर हम रेजिडेंशियल एरिया को अवॉइड कर रहे हैं रोड से।
सर रोड से आवाज को कैसे अवॉइड करेंगे आप?
हमारा सर मेन रोड है, मेन रोड पे ट्रांसपोर्टेशन तो वो जो हमारा
हाँ बढ़ेगा ना, दिन में दिन में पोल्यूशन बढ़ेगा, रात को भी बढ़ेगा नॉइज पोल्यूशन।
सर हम फैक्ट्री जो हमारा प्लांट लगेगा वहां से और मेन रोड तक ले जाने तक भी हम हैबिटेशन को अवॉइड करके जा रहे हैं।
सर पहली बात तो आपको जगह देने से लोगों ने मना कर दिया, वो चलो सेकेंडरी है।
वो तो एक अलग पार्ट है, वो अलग पार्ट है।
मेन रोड से आगे आपकी कोई जिम्मेवारी नहीं आपकी गाड़ियों की।
नहीं सर, वो अलग पार्ट है, मैं तो मेरी स्टडी के बारे में बात करूँ
जो दूसरी बात, जो बच्चों ने पैदल जाना है, क्या वो जगह इतने बड़े ट्रकों के लिए सही है?
आपने बच्चों की सेफ्टी के लिए कुछ प्रावधान दिए हैं उसके अंदर?
सर, बच्चों की सेफ्टी के लिए ये होगा, स्पीड लिमिट हमने तय की है सर, उस स्पीड लिमिट से ज़्यादा गाड़ी नहीं चलेगी, पहली चीज़। दूसरी चीज़, सिक्योरिटी गार्ड वहाँ पे लगाए जाएंगे नियर बाई, अगर कोई स्कूल है, बच्चों वाला स्कूल है या
रिपोर्ट में रिपोर्ट में
रिपोर्ट में
हैबिटेबल
कहाँ लिखा है जी
कहाँ लिखा है
एरिया है।
इसके बारे में?
जी?
रिपोर्ट रिपोर्ट में लिखा है आपने?
रिपोर्ट में कौन से पेज नंबर पे लिखा है सर?
हाँ सर, मिटिगेशन मेजर्स में देखिएगा आप ड्राफ्ट ई आई ए में।
कौन से पेज नंबर पे लिखा है रिपोर्ट में, बताइए। मेरे पास आपकी स्टडी रिपोर्ट है जी, मैं भी पेज निकालता हूँ जिसमें आपने लिखा है कि स्कूल के पास आप सिक्योरिटी गार्ड लगाएंगे। पेज नंबर बता दीजिए जी, आप निकालिए पेज नंबर जी।
सर मैं
ले जे लीजिए आप, फड़ाई मेरा बैग बैग।
ਆ ਆ ਇਹਨਾਂ ਦਾ ਟਰੱਕ ਤੋੜ ਕੇ ਕਿਸੇ
सर
ਨਾ
ਦੇ ਘਰੇ ਵੜ ਗਿਆ ਜੀ
सर
ਨਾ ਸਰ,
ਰਾਤ।
मेरा एक निवेदन था।
ਸਰ ਜਿਹੜਾ ਇਹਨਾਂ ਨੇ ਕਿਹਾ, sir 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 please, ਇਹਨਾਂ ਨੇ ਕਿਹਾ ਵੀ ਸਕੂਲਸ ਨੇ ਜਿੰਨੇ ਵੀ ਜਿੱਥੇ ਨੂੰ ਟਰੱਕ ਲੰਘਣਗੇ ਐਸ਼ ਦੇ ਭਰੇ ਹੋਏ ਜਾਂ ਸੀਮੈਂਟ ਦੇ ਭਰੇ ਹੋਏ, ਉਹਨਾਂ ਸਕੂਲ ਦੇ ਕੋਲ ਚੌਕੀਦਾਰ ਜਾਂ ਸਿਕਿਉਰਿਟੀ ਗਾਰਡ ਲਗਾਏ ਜਾਣਗੇ ਬੱਚਿਆਂ ਦੀ ਸੇਫਟੀ ਸਿਕਿਉਰਿਟੀ ਲਈ।
सर सर
सर मुझे ਸਰ सर आप एक चीज नहीं समझ रहे हैं, सभी स्कूल का, नियर बाई स्कूल का बोल रहा हूँ सर मैं।
then ਉਹ ਤੁਹਾਡੀ ਸਰ ਏਆਈਏ ਰਿਪੋਰਟ ਦੇ ਵਿੱਚ ਕਿੱਥੇ ਉਹਦਾ ਮੈਂਸ਼ਨ ਹੈ, ਬਸ ਉਹ ਦੱਸ ਦਿਓ। ਸਰ ਪਲੀਜ਼, ਫਿਰ ਤੁਸੀਂ ਕੋਟ ਕਿਉਂ ਕੀਤਾ ਜੀ ਇਹ?
सर आप आप बोले सर कि मानसा में एक स्कूल है, वहां लगाओ।
सर, आपने अभी बोला कि हम लिखा हुआ है उसमें।
सर, अब आप ऐसे लोग की तरह कोई एक बात थोड़ी पकड़ेंगे, बोल आप भी रहे, मैं भी बोल रहा हूँ, ये कोई बात नहीं है सर।
अरे सर प्लीज सर
आपके सामने ड्राफ्ट ये रिपोर्ट है सर, आप उसमें पढ़ रहे हैं, सब कुछ पता है
sir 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 ਇੱਥੇ ਆਪਾਂ ਪੈਂਚਰਾਂ ਦੀ ਦੁਕਾਨ ਡਿਸਕਸ ਨਹੀਂ ਕਰ ਰਹੇ, ਇੱਥੇ ਆਪਾਂ ਸੀਮਿੰਟ ਫੈਕਟਰੀ ਡਿਸਕਸ ਕਰ ਰਹੇ ਹਾਂ। ਫਿਰ ਇੱਥੇ ਚੱਲਵੀਆਂ ਗੱਲਾਂ ਨਹੀਂ ਜੀ। ਜੋ ਤੁਹਾਡੀ ਰਿਪੋਰਟ ਦੇ ਵਿੱਚ ਲਿਖਿਆ ਉਹਨੂੰ ਕਹੋ, ਜੇ ਨਹੀਂ ਹੈਗਾ ਤਾਂ ਨਾ ਕਹੋ। ਝੂਠ ਕਿਉਂ ਬੋਲਦੇ ਹੋ ਫਿਰ ਤੁਸੀਂ?
सर
ਸਰ, ਮਿਸਲੀਡ ਨਹੀਂ ਹੋਣਾ ਚਾਹੀਦਾ, ਕਰਨਾ ਚਾਹੀਦਾ ਆ। ਸਰ, ਸਾਡਾ ਇਤਰਾਜ਼ ਲਿਖੋ ਜੀ ਇਹ ਵੀ ਸਾਨੂੰ ਪਹਿਲਾਂ ਕਿਹਾ ਗਿਆ, ਸਰ ਇੱਕ ਮਿੰਟ ਜੀ, ਸਾਨੂੰ ਪਹਿਲਾਂ ਕਿਹਾ ਗਿਆ, ਆਨਸਰ ਦਿੱਤਾ ਗਿਆ ਵੀ ਬੱਚਿਆਂ ਦੀ ਸਿਕਿਉਰਿਟੀ ਦੇ ਲਈ, ਸੇਫਟੀ ਦੇ ਲਈ ਸਕੂਲਾਂ ਦੇ ਕੋਲ ਸਿਕਿਉਰਿਟੀ ਗਾਰਡ ਲਾਉਣ ਪ੍ਰੋਵੀਜ਼ਨ ਦੇ ਵਿੱਚ ਹੈਗਾ, ਪਰ ਬਾਅਦ ਦੇ ਵਿੱਚ ਕਹਿੰਦੇ ਪੇਜ ਨੰਬਰ ਦਿਖਾਉਂਦੇ ਆ, ਹੁਣ ਕਹਿੰਦੇ ਵੀ ਇਹ ਵੈਸੇ ਹੀ ਕਹਿਤਾ ਸੀ ਗੱਲ। ਸਰ, ਪੀਪੀਸੀਬੀ ਨੂੰ ਬੇਨਤੀ ਹੈ ਜੀ, ਸਰ ਇਤਰਾਜ਼ ਨੋਟ ਕੀਤਾ ਕਰੋ। ਸਰ ਸਰ ਪਲੀਜ਼ ਲਿਖਾਓ ਜੀ, ਸਰ ਪਲੀਜ਼ ਇਹ।
ਕਰ ਲਾਂਗੇ ਨੋਟ ਜੀ, ਹੋਊਗਾ ਸਰ।
ਹਾਂਜੀ ਸਰ, ਆ ਕਰ ਕਰੇ ਸਰ।
ਹਾਂਜੀ, ਆ ਇੰਡਸਟਰੀ ਵਾਲਿਆਂ ਨਾਲ ਮੇਰਾ ਇੱਕ ਸਵਾਲ ਹੈ। J S W ਦੇ ਫਾਈਨ ਦਾ ਜਿਹੜਾ ਤੁਸੀਂ ਸੀਮੈਂਟ ਪਲਾਂਟ ਦਾ ਤਾਂ ਹੋ ਗਿਆ, ਆਪਾਂ ਸਵਾਲ ਕਰ ਲਿਆ। J S W ਦੇ ਸਟੀਲ ਪਲਾਂਟ ਨੂੰ ਕਦੇ ਜੁਰਮਾਨਾ ਲੱਗਿਆ ਐਨਵਾਇਰਮੈਂਟ ਨੂੰ ਲੈ ਕੇ?
सर, ये जे एस डब्ल्यू सीमेंट एक अलग कंपनी है, जे एस डब्ल्यू स्टील अलग कंपनी है।
सर, कंपनी एक ही है, क्या वो वातावरण का ख्याल रख रही है?
बिल्कुल।
क्या उसका सुप्रीम कोर्ट ने उसके अगेंस्ट कोई डिसीजन दिया है कि एनवायरमेंट का इसके ऊपर पेनल्टी लगे?
जे एस डब्ल्यू स्टील के बिहाफ पे हम
सर, बात सुनिए, इंडस्ट्री है, बड़ा यूनिट है, कॉर्पोरेट सेक्टर है,
ਲਿਆ ਕਿ ਨਹੀਂ ਯਾਰ?
हाँ।
क्या J S W उसके स्टील प्लांट को कोई जुर्माना लगा एनवायरमेंट का?
सर, हो सकता है लगा हो।
हो सकता नहीं
Yes or no?
ਸਕਦਾ ਜੀ।
सर, है या नहीं है, बस बात खत्म।
Yes or no?
Yes no ਦੱਸੋ।
सर, जे एस डब्ल्यू स्टील एक अलग कंपनी है सर, मुझे
ਯੈਸ Yes.
Yes or no?
आप बोल दीजिएगा आपको पता नहीं।
सर, वो हाँ, मुझे पता नहीं है सर, ये एक लिस्टेड कंपनी है और अगर जुर्माना लगा भी होगा तो वेबसाइट पे इसकी इंफॉर्मेशन जरूर अवेलेबल होगी।
ਲਿਖੋ ਜੀ ਇੱਥੇ।
सुप्रीम कोर्ट में ਹੁਣ ਮੈਂ ਪੰਜਾਬੀ ਦੱਸਾਂਗਾ ਆਪਣੇ ਪਿੰਡ ਵਾਲਿਆਂ ਨੂੰ ਦੱਸਣ ਲਈ। ਸੁਪਰੀਮ ਕੋਰਟ ਦੇ ਵਿੱਚ J S W steel ਦੇ ਖਿਲਾਫ ਵਾਤਾਵਰਣ ਨੂੰ ਨੁਕਸਾਨ ਕਰਨ ਦਾ ਡਿਸੀਜਨ ਆਇਆ, ਜਿਹਦੀ ਇਹਨਾਂ ਨੇ ਰਿਵਿਊ ਪਟੀਸ਼ਨ, ਯਾਨੀ ਕਿ ਦੁਬਾਰਾ ਇੱਕ ਅ- ਅਰਜੀ ਲਗਾਈ ਹੋਈ ਹੈ ਤਾਂ ਕਿ ਜਿਹੜਾ ਹੈਗਾ ਉਹ ਜੁਰਮਾਨਾ ਬਚਾਇਆ ਜਾ ਸਕੇ। ਰਿਵਿਊ ਪਟੀਸ਼ਨ ਪੈਂਡਿੰਗ ਹੈ, ਜੋ ਇਸ ਟਾਈਮ ਅਸੀਂ ਗੂਗਲ ਦੇ ਉੱਤੇ ਸਰਚ ਕੀਤਾ ਹੈ। ਯਾਨੀ ਕਿ ਜਿਹੜਾ J S W industry ਹੈ, ਉਹਦੇ ਤੇ ਸਿਰਫ ਸੀਮੈਂਟ ਦੀ ਸੀਮੈਂਟ ਦੀ ਇੰਡਸਟਰੀ ਨੂੰ ਜੁਰਮਾਨਾ ਨਹੀਂ ਲੱਗਿਆ, ਜਿਹੜਾ ਕਿ ਦੋ ਹਜ਼ਾਰ ਇੱਕੀ ਬਾਈ ਚ ਲੱਗਿਆ ਸੀ ਦਸ ਲੱਖ ਦਾ। ਉਸ ਤੋਂ ਇਲਾਵਾ J S W ਦੇ ਸਟੀਲ ਪਲਾਂਟ ਨੂੰ ਵੀ ਜੁਰਮਾਨਾ ਲੱਗ ਚੁੱਕਾ ਹੈ। ਇਹ ਜਿਹੜੀ ਇੰਡਸਟਰੀ ਵਾਤਾਵਰਣ ਦਾ ਖਿਆਲ ਨਹੀਂ ਰੱਖ ਸਕਦੀ, ਲੋਕਾਂ ਦੀ ਸਿਹਤ ਦਾ ਖਿਆਲ ਨਹੀਂ ਰੱਖ ਰੱਖ- ਰੱਖ ਸਕਦੀ, ਉਹ ਇੰਡਸਟਰੀ ਪੰਜਾਬ ਦੇ ਵਿੱਚ ਲੱਗਣ ਦੇ ਕਾਬਿਲ ਨਹੀਂ ਹੈ ਤੇ ਮੈਂ ਉਹਦਾ ਸਟਰੋਂਗਲੀ ਆਬਜੈਕਸ਼ਨ।
S ਦੀ ਫੁੱਲ ਫਾਰਮ ਸਟੀਲ ਹੈ ਨਾ, J S W,
ਤੁਹਾਡਾ J S W Jindal steel works ਹੁੰਦਾ ਸੀ ਜੀ ਪਹਿਲੇ।
ਇਹੀ ਹੈ ਨਾ ਨਾਮ, full form?
J S W Jindal Steel works ਹੈ।
नहीं sir, Jindal South West.
Jindal south West ਹੈ ਨਾ ਤੁਹਾਡੀ, ਤੇ ਜਿੰਦਲ ਸਾਊਥ ਵੈਸਟ ਦਾ ਸੀਮੈਂਟ ਪਲਾਂਟ ਵੀ ਹੈ ਤੇ ਸਟੀਲ ਪਲਾਂਟਸ ਵੀ ਹੈਗੇ ਆ।
Yes sir.
ਹਾਂ।
ਇੱਕ ਵਾਰ ਤਾੜੀਆਂ ਜੀ।
ਪਲਾਂਟ ਨੂੰ ਲੈ ਕੇ ਅ, ਮੇਰਾ ਨਾਮ ਅਮਨਦੀਪ ਸਿੰਘ ਬੈਂਸ, ਲੁਧਿਆਣੇ ਤੋਂ, ਫਾਦਰ ਨੇਮ ਸਰਦਾਰ ਰੇਸ਼ਮ ਸਿੰਘ ਬੈਂਸ। ਮੇਰਾ ਜਿਹੜਾ ਸਵਾਲ ਹੈ ਉਹ ਫੈਕਟਰੀ ਵਾਲਿਆਂ ਤੋਂ ਹੈ ਕਿ ਜਿਹੜੀਆਂ ਇੱਥੇ ਫਲੱਡ ਲਾਈਟਾਂ ਲੱਗਣੀਆਂ ਆ, ਉਹਦਾ ਤੁਸੀਂ ਐਨਵਾਇਰਮੈਂਟ ਇੰਪੈਕਟ ਅਸੈਸਮੈਂਟ ਦੇ ਵਿੱਚ ਕੋਈ ਸਟੱਡੀ ਕੀਤੀ ਹੈ? ਕਿਉਂਕਿ ਜਿਹੜਾ ਇੰਨਾ ਚਾਨਣ ਹੁੰਦਾ ਆ, ਉਹਦੇ ਨਾਲ ਸਾਡੇ ਬਾਗਾਂ ਤੇ ਫਸਲਾਂ ਤੇ ਬਹੁਤ ਭਾਰੀ ਫਰਕ ਪੈਂਦਾ, ਪੱਚੀ ਤੋਂ ਤੀਹ ਪਰਸੈਂਟ ਤੱਕ ਦਾ। ਇਹ ਨਵੀਆਂ ਰਿਪੋਰਟਾਂ ਨੇ। ਦੂਸਰੀ, ਜਿਹੜੇ ਸੈਂਸਿਟਿਵ ਐਨੀਮਲ ਆ, ਜਿਹੜੇ ਖਤਮ ਹੋ ਰਹੇ ਆ, ਉਹ ਬੱਚੇ ਪੈਦਾ ਨਹੀਂ ਕਰ ਸਕਦੇ, ਉਹਨਾਂ ਤੇ ਫਰਕ ਪੈਂਦਾ। ਕੀ ਤੁਸੀਂ ਇਹ point environment impact assessment discuss ਕੀਤਾ, ਹਾਂ ਜਾਂ ਨਾ? ਤੁਸੀਂ ਜਿਹੜੀਆਂ ਲਾਈਟਾਂ, I'm talking about the flood lights you gonna fixed around the premises, they will affect our crops, our sensitive animals. Is there any research you did regarding your E I A? Yes or no?
No.
Okay, thank you. And ਜਿਹੜਾ ਮੇਰਾ ਦੂਸਰਾ ਸਵਾਲ ਹੈ, ਦੂਸਰਾ ਸਵਾਲ ਇਹ ਹੈ, ਦੂਸਰਾ ਮੇਰਾ ਆਬਜੈਕਸ਼ਨ ਹੈ ਜਿਹੜਾ ਮੈਂ ਕਹਿਣਾ ਕਿ ਪੀਪੀਸੀਬੀ ਨੋਟ ਕਰੇ, ਸਾਡੇ ਸਾਰੇ ਪੰਜਾਬ ਦੇ ਲੋਕਾਂ ਵੱਲੋਂ ਸਾਡੇ ਸਿੱਖਾਂ ਦਾ ਪੰਜਵਾਂ ਤਖਤ ਇੱਥੋਂ ਪੰਦਰਾਂ ਵੀਹ ਕਿਲੋਮੀਟਰ ਦੇ ਵਿੱਚ ਵਿੱਚ ਆਉਂਦਾ ਹੈ ਔਰ ਸਾਡੇ ਸਾਡੇ ਦੋ ਇਤਿਹਾਸਿਕ ਗੁਰਦੁਆਰੇ ਦੇ ਬਿਲਕੁਲ ਲਾਗੇ ਹੈ। ਤੁਸੀਂ ਵੀ ਕਿਸੇ ਧਰਮ ਨੂੰ ਮੰਨਦੇ ਹੋ, ਜਦੋਂ ਤੁਸੀਂ ਪੰਜਾਬ ਆਏ, ਇਹਨੂੰ ਅਸੀਂ ਆਪਣੇ ਤਖਤ ਤੇ ਹਮਲਾ ਮੰਨਦੇ ਹਾਂ। ਕੀ ਤੁਸੀਂ ਇਸ ਚੀਜ਼ ਨੂੰ ਕਿਤੇ ਕੰਸੀਡਰ ਕੀਤਾ? ਅਸੀਂ ਆਬਜੈਕਸ਼ਨ ਦੇ ਤੌਰ ਤੇ ਪੀਪੀਸੀਬੀ, ਪੰਜਾਬ ਸਰਕਾਰ, ਭਗਵੰਤ ਮਾਨ ਦੇ ਮੂਹਰੇ ਰੱਖਦੇ ਹਾਂ ਵੀ ਸਾਡੇ ਤਖਤ ਤੇ ਹਮਲਾ ਹੈ ਔਰ ਇਹਨੂੰ ਰੋਕਿਆ ਜਾਵੇ ਔਰ ਵੱਡੇ ਕੜੇ ਲਫ਼ਜ਼ਾਂ ਦੇ ਵਿੱਚ ਪੋਲਿਊਸ਼ਨ ਕੰਟਰੋਲ ਬੋਰਡ ਆਪਣੀ ਜ਼ਿੰਮੇਵਾਰੀ ਨਿਭਾਉਂਦਾ ਹੋਵੇ, ਨਿਭਾ ਕੇ ਇਹਨੂੰ ਦਰਜ ਵੀ ਕਰੇ। Thank you.